ਅਸੀਂ ਤਿੰਨ ਫਰਵਰੀ ਦੋ ਹਜ਼ਾਰ ਚੌਵੀ ਨੂੰ ਆਪਣਾ kumhar majra ਕੱਪ ਕਰਾ ਰਹੇ ਹਾਂ।
ਇਸ kabaddi cup 'ਚ ਸੋਲਾਂ ਟੀਮਾਂ ਭਾਗ ਲੈ ਰਹੀਆਂ ਜੀ।
ਗੱਲ ਇਹ ਵੀ ਵੀ ਹਰਿਆਣੇ ਦੇ ਵਿੱਚ ਐਡਾ ਵੱਡਾ kabaddi cup ਅੱਜ ਤੱਕ ਅਸੀਂ ਤਾਂ ਵੇਖਿਆ ਨਹੀਂ।
kabaddi ਦੇ ਜਿੰਨੇ ਵੀ ਸਟਾਰ ਨੇ kabaddi ਦੇ, haryana, ਪੰਜਾਬ, ਗੁਰਦਾਸਪੁਰ, ਜਿੰਨਾ ਜਿੱਥੋਂ ਜਿੱਥੋਂ ਵੀ ਆ, ਸਾਰੇ ਪਹੁੰਚ ਰਹੇ ਨੇ। ਬਹੁਤ ਵਧੀਆ ਟੀਮਾਂ ਬਣੀਆਂ ਜੀ kabaddi ਦੀਆਂ। ਲੋਕ ਖੁਸ਼ ਹੋਣਗੇ, ਦਰਸ਼ਕ ਖੁਸ਼ ਹੋਣਗੇ ਉੱਥੇ ਪਹੁੰਚ ਕੇ ਟੀਮਾਂ ਦੇਖ ਕੇ ਜੀ। ਬਹੁਤ ਵਧੀਆ kabaddi ਹੋਊਗੀ ਜੀ।
ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਤਾ, ਪਿਛਲੇ ਸਾਲ ਆਪਾਂ ਪਹਿਲਾ kabaddi cup ਕਰਾਇਆ ਸੀ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਰਲ ਕੇ, ਤੇ ਇਸ ਸਾਲ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ kumhar majra ਦੀ ਧਰਤੀ ਤੇ, ਡਿਸਟ੍ਰਿਕਟ kurukshetra, ਹਰਿਆਣੇ ਦੀ ਧਰਤੀ ਤੇ ਆਪਾਂ ਦੂਜਾ kabaddi cup ਕਰਵਾਉਣ ਜਾ ਰਹੇ ਹਾਂ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਜਿਹੜਾ ਸਾਡਾ ਪਿੰਡ ਆ kumhar majra, ਡਿਸਟ੍ਰਿਕਟ ਸਾਨੂੰ kurukshetra ਪੈਂਦਾ ਹੈ। ਇਸਮਾਇਲਾਬਾਦ ਤੋਂ ਪਟਿਆਲੇ ਰੋਡ ਤੇ ਸਾਡਾ kumhar majra ਪਿੰਡ ਹੈ। ਜੇ ਆਪਾਂ ਪਟਿਆਲੇ ਸਾਈਡ ਤੋਂ ਆਉਂਦੇ ਆ ਤੇ ਦੇਵੀਗੜ੍ਹ ਤੋਂ ਸਾਡਾ ਸਿਰਫ ਪੰਦਰਾਂ ਕਿਲੋਮੀਟਰ, ਵੀਹ ਕਿਲੋਮੀਟਰ ਪਿੰਡ ਹੈ।
ਆਪਣਾ kabaddi ਦਾ ਫਸਟ ਪ੍ਰਾਈਜ਼ ਆ ਜੀ ਦੋ ਲੱਖ ਰੁਪਈਆ ਤੇ ਸੈਕੰਡ ਪ੍ਰਾਈਜ਼ ਆ ਡੇਢ ਲੱਖ ਰੁਪਈਆ। ਫਾਈਨਲ ਦੇ ਵਿੱਚ ਬੈਸਟ ਪਲੇਅਰਾਂ ਨੂੰ ਅਸੀਂ tractor ਦੇ ਰਹੇ ਹਾਂ ਨਵੇਂ ਬ੍ਰਾਂਡ ਨਿਊ sonalika ਜੀ, ਤੇ ਸੈਮੀ ਫਾਈਨਲ ਦੇ ਵਿੱਚ ਆਪਾਂ ਨੂੰ ਬੈਸਟ ਪਲੇਅਰਾਂ ਨੂੰ ਮੋਟਰਸਾਈਕਲ ਦੇ ਰਹੇ ਹਾਂ। ਤੇ ਆਪਾਂ ਦਰਸ਼ਕਾਂ ਲਈ ਗਿਆਰਾਂ ਲੱਕੀ ਡਰਾ ਕੱਢੇ ਨੇ, ਸਾਈਕਲ ਉਹ ਦੇਣੇ ਆ ਜੀ ਦਰਸ਼ਕਾਂ ਨੂੰ।
ਤੇ ਸਾਰੇ ਵੀਰਾਂ ਨੂੰ ਅਸੀਂ ਦਿਲੋਂ ਬੇਨਤੀ ਕਰਨੇ ਆ, ਜਿੱਦਾਂ ਤੁਸੀਂ ਪਿਛਲੀ ਵਾਰੀ ਵੱਧ ਚੜ੍ਹ ਕੇ ਸਾਡੇ ਕੱਪ ਨੂੰ ਬਹੁਤ ਵੱਡਾ ਸਹਿਯੋਗ ਦਿੱਤਾ, ਅਸੀਂ ਉਮੀਦ ਕਰਦੇ ਹਾਂ ਇਸ ਸਾਲ ਵੀ ਤੁਸੀਂ ਸਾਡੇ kabaddi cup ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਮਾਣ ਦੇ ਕੇ, ਸਨਮਾਨ ਦੇ ਕੇ kabaddi cup ਨੂੰ ਸਫਲ ਬਣਾਓ।
ਤੇ ਉਸ ਤੋਂ ਬਾਅਦ ਜੀ ਅਸੀਂ ਕੁੜੀਆਂ ਦੇ ਸ਼ੋਅ ਮੈਚ ਵੀ ਕਰਾਵਾਂਗੇ ਤੇ ਚਾਲੀ ਸਾਲਾਂ ਦੇ ਆ ਸ਼ੋਅ ਮੈਚ ਕਰਾਵਾਂਗੇ ਜੀ, ਤੇ ਦਰਸ਼ਕ ਵੱਧ ਤੋਂ ਵੱਧ ਪਹੁੰਚਣ। kabaddi ਦੇ ਪਲੇਅਰਾਂ ਦੇ ਨਾਲ kabaddi ਦੇ ਸੁਪਰਸਟਾਰ ਕਮੈਂਟੇਟਰ ਵੀ ਪਹੁੰਚ ਰਹੇ ਆ, ਜਿਵੇਂ rupinder jalal, ਅਮਰੀਕ ਖੋਸਾ ਕੋਟਲਾ ਤੇ ਸਤਪਾਲ ਖੜਿਆਲ ਤੇ ਹੋਰ ਮੇਰੇ ਭਰਾ ਜਿਹੜੇ ਕਮੈਂਟੇਟਰ ਨੇ ਪਹੁੰਚ ਰਹੇ ਨੇ। ਤੇ ਸਾਡਾ ਨਾ ਅਸੀਂ ਪਿਛਲੀ ਵਾਰ ਜੀ ਬੋਲਿਆ ਸੀਗਾ ਵੀ ਅਸੀਂ tractor ਦੇਵਾਂਗੇ, ਮੋਡੀਫਾਈਡ tractor ਦੇਵਾਂਗੇ। ਫਿਰ ਅਸੀਂ ਸਾਡੀ ਸਾਰੀ ਟੀਮ ਨੇ ਇੱਕ ਰਾਏ ਕੀਤੀ ਬਈ ਆਪਾਂ ਪੁਰਾਣੀ ਚੀਜ਼ ਨਹੀਂ ਦੇਣੀ, ਆਪਾਂ ਪਲੇਅਰਾਂ ਨੂੰ ਨਵਾਂ tractor ਦੇਣਾ।
ਇਸੇ ਕਰਕੇ ਅਸੀਂ ਏਜੰਸੀ ਚੋਂ ਬ੍ਰੈਂਡ ਨਿਊ tractor ਕਢਾ ਕੇ ਅਸੀਂ ਪਲੇਅਰਾਂ ਨੂੰ ਬਹੁਤ ਵੱਡਾ ਮਾਣ ਸਨਮਾਨ ਦੇਣਾ ਚਾਹੁੰਦੇ ਹਾਂ।
ਤੇ ਹੁਣ ਆਪਾਂ tractor ਦੇਣ ਦਾ ਮਤਲਬ ਇਹ ਆ, ਉਹ ਉਹਨਾਂ ਦੇ ਘਰ ਲਈ ਕੰਮ ਆਵੇ ਚੀਜ਼, ਠੀਕ ਆ, ਘਰ ਲਈ, ਪਿੰਡ ਲਈ, ਕੁਛ ਵੀ ਆ, ਉਹਨਾਂ ਲਈ ਚੰਗੀ ਚੀਜ਼ ਮਿਲੂ ਉਹਨਾਂ ਨੂੰ, ਤਾਂ ਉਹ ਵੱਧ ਚੜ੍ਹ ਕੇ ਨਵੇਂ ਪਲੇਅਰ ਹੋਰ ਉੱਠਣਗੇ ਦੇਖ ਕੇ।
ਭੇਵੇ ਆਪਣਾ ਇੱਕ ਹੋਰ kabaddi cup ਵੀ ਹੋ ਰਿਹਾ, ਸਾਨੂੰ ਵੇਖ ਕੇ ਉਹ ਵੀ ਹੋ ਰਿਹਾ, ਹੋਰ ਨਵੇਂ ਹੋਣਗੇ, ਜਿਹੜਾ ਨਵਾਂ ਯੂਥ ਏ ਉਹਨੂੰ ਉਤਸ਼ਾਹ ਮਿਲੇਗਾ, ਲੋਕ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਖੇਡ ਵੱਲ ਧਿਆਨ ਕਰਨਗੇ। ਬਾਕੀ ਮੇਰੇ ਭਰਾਵਾਂ ਨੇ ਸਾਰਾ ਦੱਸਤਾ ਵੀ ਸਾਡੇ ਇਨਾਮ ਕੀ ਨੇ, ਚੋਟੀ ਦੇ ਖਿਡਾਰੀ ਆ ਰਹੇ ਨੇ ਤੇ ਚੋਟੀ ਦੇ ਹੀ ਕਮੈਂਟੇਟਰ ਆ ਰਹੇ ਨੇ।
ਜਿਹੜੀ ਜ਼ਰੂਰੀ ਬੇਨਤੀ ਦਿਲੋਂ ਕਰਨਾ ਚਾਹੁੰਦੇ ਹਾਂ ਸਾਡੀ ਟੀਮ ਵੱਲੋਂ, ਅਸੀਂ ਸਾਰੇ ਪਲੇਅਰਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨੇ ਆ, ਜਿੰਨੀ ਜਲਦੀ ਹੋ ਸਕਦਾ ਆਪਣੇ ਗਰਾਊਂਡ 'ਚ ਪਹੁੰਚੋ। ਠੰਡ ਦਾ ਟਾਈਮ ਆ, ਜਿੰਨਾ ਹੋ ਸਕਦਾ ਅਸੀਂ ਟਾਈਮ ਨਾਲ ਮੈਚ ਕਰਾ ਕੇ ਸ਼ਾਮ ਨੂੰ ਟਾਈਮ ਨਾਲ ਫਾਈਨਲ ਕਰਕੇ ਤੇ ਟਾਈਮ ਨਾਲ ਕਰੀਏ। ਮੈਚ ਜਦੋਂ ਫਾਈਨਲ ਹੋ ਗਿਆ kabaddi ਦਾ, ਉਸ ਮੈਚ ਦੇ ਦੌਰਾਨ ਉਸ ਤੋਂ ਬਾਅਦ ਸਿੰਗਰਾਂ ਦਾ ਖੁੱਲ੍ਹਾ ਅਖਾੜਾ ਚੱਲੇਗਾ।
ਗਰਾਊਂਡ ਦੇ ਵਿੱਚ ਇੰਨਾ ਡਿਸਪਲਿਨ ਦੇਖਣਾ ਆਪਾਂ, ਜਿਹੜੇ ਦਰਸ਼ਕ ਆਉਣਗੇ ਉਹਨਾਂ ਲਈ ਤਾਂ ਡਿਸਪਲਿਨ ਜਿਵੇਂ ਆਪਾਂ ਨੂੰ ਉਹਨਾਂ ਨੂੰ ਤਾਂ ਦੇਖਦਾ ਹੀ ਦਿਖਦਾ ਗਰਾਊਂਡ ਦੇ ਵਿੱਚ, ਚਲੋ ਉਹ ਨੇੜੇ ਬੈਠੇ ਹੁੰਦੇ ਨੇ। ਸਭ ਤੋਂ ਵੱਡੀ ਗੱਲ ਕੀ ਹੋਣੀ ਆ ਜੀ, ਗਰਾਊਂਡ ਦੇ ਵਿੱਚ ਪਲੇਅਰ ਹੀ ਦਿਖਣਗੇ ਤੁਹਾਨੂੰ, ਕਿਉਂਕਿ ਜਿਹੜੇ ਲਾਈਵ ਦੇਖ ਰਹੇ ਹੋਣਗੇ ਉਹਨਾਂ ਨੂੰ ਬਹੁਤ ਔਖਾ ਹੁੰਦਾ, ਕਿਉਂਕਿ ਲੱਖਾਂ ਬੰਦਾ ਉਦੋਂ ਲਾਈਵ ਦੇ ਵਿੱਚ ਦੇਖ ਰਿਹਾ ਹੁੰਦਾ। ਗਰਾਊਂਡ 'ਚ ਆਪਣਾ ਫੁੱਲ ਡਿਸਪਲਿਨ ਹੋਊਗਾ ਜੀ, ਪਲੇਅਰਾਂ ਤੋਂ ਇਲਾਵਾ ਕੋਈ ਬੰਦਾ ਤੁਹਾਨੂੰ ਗਰਾਊਂਡ ਦੇ ਵਿੱਚ ਦੇਖਣ ਨੂੰ ਨਹੀਂ ਮਿਲੂਗਾ।
ਸਾਡਾ ਕਿਸੇ ਨਾਲ ਕੋਈ ਜਾਤੀਵਾਦ, ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਸਾਡਾ ਰੌਲਾ ਨਹੀਂ। ਅਸੀਂ ਆਪਣੇ ਸ਼ੌਂਕ ਨੂੰ, ਸਾਡਾ ਸ਼ੌਂਕ ਸੀ ਇੱਕ, ਜਦੋਂ ਅਸੀਂ ਲਾ ਲਓ ਛੋਟੇ ਹੁੰਦੇ ਹਾਂ, ਜਵਾਕ ਹੁੰਦੇ ਹਾਂ, ਇੱਕ ਸਾਡਾ ਦਿਲ ਕਰਦਾ ਹੁੰਦਾ ਸੀ ਵੀ ਅਸੀਂ ਵੀ ਆਪਣੀ ਧਰਤੀ ਤੇ, ਹਰਿਆਣੇ ਦੀ ਧਰਤੀ ਤੇ ਅਸੀਂ ਬਹੁਤ ਵੱਡੇ ਮੇਲੇ ਲਵਾਉਣੇ ਆ, ਬਹੁਤ ਵੱਡੇ ਕੱਪ ਕਰਾਉਣੇ ਆ। ਅੱਜ ਉਹ ਰੱਬ ਦੇਖੋ, ਪ੍ਰਮਾਤਮਾ ਜੀ ਦੇਖੋ ਸਾਡੇ ਸੁਪਨੇ ਪੂਰੇ ਕਰ ਰਿਹਾ ਤੇ ਉਹ ਸੁਪਨੇ ਸਾਡੇ ਕਿਵੇਂ ਪੂਰੇ ਹੋ ਰਹੇ ਆ, ਜਿਹੜੇ ਸਾਡੇ ਭਰਾ ਨੇ ਉਹਨਾਂ ਸਾਰਿਆਂ ਦੇ ਭਰਾਵਾਂ ਦੇ ਸਹਿਯੋਗ ਨਾਲ ਬਹੁਤ ਵੱਡਾ ਮਾਨ ਸਨਮਾਨ ਦੇ ਰਹੇ ਆ। ਮੇਰਾ ਭਰਾ ਜਿੰਦਰ ਵਿਰਕ ਸਰਪੰਚ ਮੋਲਗੜ੍ਹ ਤੋਂ, ਸਾਡਾ ਭਰਾ ਸੋਨੂ ਪਿੰਡਰ, ਸਾਡਾ ਭਰਾ ਕਰਨ ਬੱਤਰਾ, ਜੰਟੀ ਸਰਦਾਰ, ਸਾਹਿਲ ਛਾਬੜਾ, ਬਹੁਤ ਭਰਾ ਨੇ। ਸਭ ਤੋਂ ਵੱਡਾ ਐਨ ਆਰ I ਭਰਾ ਨੇ ਮੇਰੇ ਯੂ ਐਸ ਏ ਦੇ ਵਿੱਚ, ਇੰਗਲੈਂਡ ਦੇ ਵਿੱਚ, canada 'ਚ। ਮੈਂ ਸਾਰੇ ਭਰਾਵਾਂ ਦਾ ਸਾਰੀ ਉਮਰ ਨਹੀਂ ਦੇ ਸਕਦਾ ਜਿੰਨਾ ਵੱਧ ਚੜ੍ਹ ਕੇ ਮੇਰੇ kabaddi cup ਦੇ ਵਿੱਚ ਇਹ ਬਹੁਤ ਵੱਡਾ ਮਾਨ ਸਨਮਾਨ ਦੇ ਕੇ ਆਪਣੇ ਭਰਾ ਦੇ kabaddi cup ਨੂੰ, ਮੇਰੇ ਭਰਾ ਮਨਜੀਤ ਧਾਲੀਵਾਲ ਦੇ kabaddi cup ਨੂੰ ਬਹੁਤ ਵੱਡੀ ਬਹੁਤ ਵੱਡੀ ਸਹਿਯੋਗ ਦੇ ਕੇ ਬਹੁਤ ਵੱਡੀ ਮਾਤਰਾ ਦੇ ਵਿੱਚ ਉਹਨੂੰ ਸਫਲ ਕਰ ਰਹੇ ਆ। ਮੈਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ।
ਸਭ ਤੋਂ ਪਹਿਲ ਦੇ ਆਧਾਰ ਤੇ ਮੈਂ ਆਪਣੇ ਭਰਾ ਜਿਹੜੇ ਐਨ ਆਰ I ਨੇ, ਜਿਹੜੇ ਸਾਡਾ ਇਲਾਕਾ ਨਿਵਾਸੀ, ਉਹਨਾਂ ਦਾ ਬਹੁਤ ਧੰਨਵਾਦ ਕਰਨਾ ਵੀ ਬਹੁਤ ਸਹਿਯੋਗ ਉਹਨਾਂ ਦਾ ਇਸ kabaddi cup 'ਚ। ਗੱਲ ਇਹ ਵੇ ਵੀ ਸਾਰੇ ਖਿਡਾਰੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਜਾਬਤੇ 'ਚ ਰਹਿ ਕੇ ਹੀ ਖੇਡ ਖੇਡਣੀ ਹੈ, ਵੀ ਕੋਈ ਹੁੱਲੜਬਾਜੀ ਨਾ ਹੋਏ, ਵੀ ਆਪਾਂ ਧਿਆਨ ਨਾਲ ਸਾਡੇ ਪ੍ਰੋਗਰਾਮ 'ਚ ਵਿੱਚ ਕੋਈ ਵਿਘਨ ਨਾ ਪੈ ਸਕੇ।
ਤਿੰਨ ਫਰਵਰੀ ਦਿਨ ਸ਼ਨੀਵਾਰ, ਪਿੰਡ kumhar majra, ਡਿਸਟ੍ਰਿਕਟ kurukshetra. ਜਿੰਨਾ ਹੋ ਸਕਦਾ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ।
ਇੱਕ ਜੀ ਮੇਰੇ ਸਾਰੇ ਜਿੰਨੇ ਮੇਰੇ ਐਨ ਆਰ I ਭਰਾ ਜਿਹੜੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਸਾਡੇ ਯਾਰ ਮਿੱਤਰ, ਸਾਡੇ ਪਹਿਲੇ ਬੋਲ ਤੇ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ, ਸਾਡੇ ਸਾਰੇ ਭਰਾਵਾਂ ਦਾ ਨੇ, ਸਾਡੇ ਸਾਰੇ ਭਰਾ ਸਾਡੇ ਦੋਨਾਂ ਵੱਲੋਂ, ਮੇਰੇ ਤੇ ਮੇਰੇ ਭਰਾ ਮਨਜਿੰਦਰ ਵੱਲੋਂ ਬਹੁਤ ਬਹੁਤ।
ਜਿੱਦਾਂ ਕਿ ਪਿਛਲੇ ਸਾਲ ਦਰਸ਼ਕਾਂ ਨੇ, kabaddi ਖਿਡਾਰੀਆਂ ਨੇ, ਸਾਡੇ ਜਿੰਨੀ ਟੀਮ ਆ, ਸਾਡੇ ਭਰਾ ਸਾਰਿਆਂ ਨੇ ਬਹੁਤ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਇਸ ਸਾਲ ਵੀ ਦੂਜਾ kabaddi cup ਇੰਨਾ ਕੁ ਕਾਮਯਾਬ ਕਰ ਦਿਓ, ਇੰਨਾ ਕੁ ਸਫਲ ਕਰ ਦਿਓ ਵੀ ਜਿਹੜਾ ਤੀਜਾ kabaddi cup ਅਗਲੇ ਸਾਲ ਆਉਣਾ, ਅਸੀਂ ਇਸ ਤੋਂ ਵੀ ਵੱਧ ਚੜ੍ਹ ਕੇ ਇਦੋਂ ਵੀ ਵੱਡੇ ਇਨਾਮ ਰੱਖ ਸਕੀਏ, ਤੁਹਾਡੇ ਸਾਰੇ ਪਿਆਰ ਕਰਕੇ, ਤੁਹਾਡੇ ਸਾਰਿਆਂ ਦੇ ਪਿਆਰ ਕਰਕੇ। ਤੇ ਸਾਰਾ ਕੱਪ ਇਹ ਨਹੀਂ ਵੀ ਮੈਂ ਇਕੱਲਾ ਕਰ ਲੈਣਾ, ਮੇਰੇ ਭਰਾ ਮਨਜੀਤ ਨੇ, ਮੇਰੀ ਟੀਮ ਨੇ, ਜਿੰਨੇ ਮੇਰੇ ਦਰਸ਼ਕ ਭਰਾ, ਜਿੰਨੇ ਸਾਡੇ ਸਾਰੇ ਇਲਾਕਾ ਨਿਵਾਸੀ ਆ, ਐਨ ਆਰ I ਭਰਾ, ਤੁਹਾਡੇ ਬਿਨਾਂ ਮੈਂ ਕੁਛ ਨਹੀਂ ਹੈਗਾ, ਤੁਹਾਡੇ ਸਿਰ ਤੇ ਜੋ ਕੁਛ ਆ। ਇਸ ਵਾਰੀ ਆਪਣੇ ਭਰਾ ਦੇ kabaddi cup ਨੂੰ ਇੰਨਾ ਕੁ ਕਾਮਯਾਬ ਬਣਾਓ ਵੀ ਤੀਜੇ kabaddi cup ਦੇ ਵਿੱਚ ਅਸੀਂ ਹੋਰ ਵੱਧ ਚੜ੍ਹ ਕੇ ਇਦੋਂ ਵੀ ਵੱਡੇ ਇਨਾਮ ਦੇ ਸਕੀਏ। ਹਰਿਆਣੇ ਦੀ ਧਰਤੀ ਤੇ ਇਦਾਂ ਹੀ ਮੇਲੇ ਲੱਗਦੇ ਰਹਿਣ।